ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੁਣ ਹੋ ਰਿਹਾ ਪੌਣੇ ਸੱਤ ਦਾ, ਪੌਣੇ ਸੱਤ ਹੋ ਗਏ ਤੇ ਚਾਹ ਪਾਣੀ ਦਾ ਕੰਮ ਹੋ ਗਿਆ ਡਨ। ਬਸ ਭਾਂਡੇ ਸਾਫ਼ ਕਰਨ ਵਾਲੇ ਲੋ, ਮੈਂ ਕਿਹਾ ਫਿਰ ਇਕੱਠੇ ਹੀ ਕਰੂੰ, ਪਹਿਲਾਂ ਮੈਂ ਸਬਜ਼ੀ ਬਣਾ ਲਾਂ। ਸਬਜ਼ੀ ਬਣਾਉਂਗੀ ਚੌਲਿਆਂ ਦੀ। ਕੱਲ੍ਹ ਮੈਂ ਕੱਟ ਕੇ ਰੱਖੇ ਸੀ ਚੌਲੇ, ਅੱਧੇ ਕੁ ਮੈਂ ਫਰੀਜ਼ਰ 'ਚ ਰੱਖਤੇ ਸੀ ਕਿਉਂਕਿ ਸਾਰੇ ਸਾਨੂੰ ਬਹੁਤ ਜ਼ਿਆਦਾ ਹੋ ਜਾਣੇ ਸੀਗੇ। ਤੇ ਚੌਪਿੰਗ ਮੈਂ ਇਹਦਾ ਸਬਜ਼ੀ ਵਾਸਤੇ ਕਰ ਲਈ, ਆਲੂ ਵੀ ਕੱਟ ਲਏ ਤੇ ਇੱਧਰ ਟਮਾਟਰ, ਪਿਆਜ਼ ਵਗੈਰਾ ਸਾਰਾ ਕੁਛ ਡਨ ਆ। ਫਿਰ ਇੱਕਦਮ ਸਾਰੀ ਇਕੱਠੀ ਤਿਆਰੀ ਕਰ ਲਈ, ਸਬਜ਼ੀ ਫਟਾਫਟ ਬਣ ਜਾਂਦੀ ਆ, ਹਨਾ। ਇਹ ਨਹੀਂ ਹੈਗਾ ਗੈਸ ਸਲੋ ਕਰਤਾ ਤੇਜ਼ ਕਰਤਾ, ਸਲੋ ਕਰਤਾ ਤੇਜ਼ ਕਰਤਾ। ਤੇ ਤੜਕਾ ਲਗਾ ਕੇ ਸਬਜ਼ੀ ਨੂੰ ਸਬਜ਼ੀ ਬਣਨੀ ਰੱਖ ਕੇ ਫਿਰ ਮੈਂ ਸਾਰੇ ਭਾਂਡੇ ਇਕੱਠੇ ਹੀ ਮਾਂਜ ਲੂੰਗੀ। ਦੁੱਧ ਆ ਗਿਆ ਸੀ, ਦੁੱਧ ਗਰਮ ਕਰਨਾ ਰੱਖਤਾ। ਸਬਜ਼ੀ ਬਣਾ ਕੇ ਫਿਰ ਹੋਰ ਕੰਮ ਵੱਲ ਹੁੰਦੀ ਹਾਂ ਵੀ ਕੀ ਕਰਨਾ। ਇੱਕ ਦੋ ਕੰਮ ਅੱਜ ਮੇਰੇ ਦਿਮਾਗ 'ਚ ਚੱਲ ਰਹੇ ਨੇ, ਪਲਾਨ ਕਰੇ ਹੋਏ ਨੇ ਵੀ ਆਹ ਕੰਮ ਕਰ ਲਾਂ ਅੱਜ ਮੈਂ, ਕਿਉਂਕਿ ਬਾਰਿਸ਼ ਕਰਕੇ ਹੋਰ ਕੋਈ ਕੰਮ ਨਹੀਂ ਹੋਣਾ। ਕੱਪੜੇ ਹੈ ਨਹੀਂ ਤਾਂ ਉਹਨਾਂ ਨੇ ਕੱਲ੍ਹ ਧੋ ਲਏ ਸੀਗੇ। ਤੇ ਡਸਟਿੰਗ ਵੀ ਹੁਣ ਮੈਂ ਬਹੁਤ ਜ਼ਿਆਦਾ ਜ਼ੋਰ ਨਹੀਂ ਪਾਉਂਦੀ ਡਸਟਿੰਗ 'ਤੇ, ਕਿਉਂਕਿ ਮੌਸਮ ਹੈ ਇੰਨੀ ਜ਼ਿਆਦਾ ਡਸਟ ਨਹੀਂ ਆਉਂਦੀ। ਹਾਂ, ਤਿੰਨ ਚਾਰ ਦਿਨਾਂ ਤੋਂ ਜ਼ਰੂਰ ਕੱਪੜਾ ਮਾਰ ਦਿੰਦੀ ਹਾਂ, ਪਰ ਰੋਜ਼ ਰੋਜ਼ ਵਾਲਾ ਕੰਮ ਨਹੀਂ ਹੈਗਾ। ਤੇ ਫਿਰ ਮੈਂ ਕੁਕਿੰਗ ਦਾ ਕੰਮ ਕਰਕੇ ਤੇ ਉਸ ਤੋਂ ਬਾਅਦ ਆਪਦਾ ਬ੍ਰੇਕਫਾਸਟ ਡਿਸਾਈਡ ਕਰੂੰ ਕੀ ਬਣਨਾ, ਉਹ ਵੀ ਮੈਂ ਡਿਸਾਈਡ ਨਹੀਂ ਕੀਤਾ ਹਜੇ। ਤੇ ਫਿਰ ਹੋਰ ਕੰਮ ਦੇਖਦੇ, ਇੱਕ ਕਿਚਨ ਦਾ ਕੈਬੀਨੇਟ ਉੱਪਰ ਵਾਲੇ, ਇੱਕ ਆਹ ਵਾਲੀ ਸਾਈਡ ਵਾਲੇ ਹੋ ਗਏ, ਇੱਕ ਰਹਿ ਗਿਆ ਸੀਗਾ, ਉਹ ਮੈਂ ਦੇਖਦੀ ਹਾਂ ਵੀ ਮੈਂ ਹੁਣ ਕਰਦਾ। ਮੈਂ ਇਹ ਕੋਸ਼ਿਸ਼ ਕਰ ਰਹੀ ਹਾਂ ਵੀ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਹੜੇ ਹੈਵੀ ਕੰਮ ਨੇ ਵੀ ਉਹ ਮੈਂ ਹੌਲੀ ਹੌਲੀ ਕਰ ਲਾਂ, ਕਿਉਂਕਿ ਫਿਰ ਉਦੋਂ ਆਪਣੇ ਆਪ 'ਤੇ ਬਰਡਨ ਨਹੀਂ ਪਊ, ਪ੍ਰੈਸ਼ਰ ਨਹੀਂ ਪਊ। ਇੱਕ ਨੋਰਮਲ ਜੀ ਸੌਖੀ cleaning ਰਹਿ ਜੂ ਕਰਨ ਵਾਲੀ। ਜਿਵੇਂ ਹੈਲਪਰ ਨੇ ਕੱਲ੍ਹ ਆਉਣਾ ਸੀ ਵਿੰਡੋ ਸਾਫ਼ ਕਰਨ, ਪਰ ਕੱਲ੍ਹ ਬਾਰਿਸ਼ ਆਈ ਗਈ, ਉਹ ਆਈ ਨਹੀਂ, ਹੈ ਨਾ। ਫਿਰ ਮੈਂ ਸੋਚ ਰਹੀ ਹਾਂ ਇੱਕ ਤਾਂ ਜੋ ਹੈਲਪਰ ਆਊਗੀ ਉਦੋਂ ਮੈਂ ਜਿਹੜੀ ਪਿੱਛੇ ਸਾਡੇ ਪੂਜਾ ਰੂਮ ਕਹਿ ਲਓ ਜਾਂ ਸਟੋਰ ਰੂਮ ਕਹਿ ਲਓ, ਉੱਪਰ ਪੜਛੱਤੀ ਬਣੀ ਹੋਈ ਹੈ, ਵੀ ਉਹਦੀ ਮੈਂ ਸਫਾਈ ਕਰਵਾ ਲਾਂ ਉਹ ਤੋਂ, ਕਿਉਂਕਿ ਉਹਦੀ ਸਫਾਈ ਕਰੇ ਨੂੰ ਦੋ ਸਾਲ ਹੋ ਗਏ। ਲਾਸਟ ਈਅਰ ਵੀ ਨਹੀਂ ਸਫਾਈ ਹੋਈ ਤੇ ਉਦੋਂ ਪਿਛਲੇ ਸਾਲ ਮੈਂ ਉਹਦੇ ਵਿੱਚ ਝਾੜੂ ਪੋਚਾ ਕਰਿਆ ਸੀ, ਸਾਰੇ ਸਮਾਨ ਦੀ ਸੈਟਿੰਗ ਕਰੀ ਸੀ। ਵੀ ਉਹ ਜਿਹੜਾ ਉੱਪਰ ਵਾਲੀ ਪੜਛੱਤੀ ਆ ਉਹ ਤੋਂ ਸਾਫ਼ ਕਰਵਾ ਲਾਂ, ਦੋਨੇ ਜਾਣੇ ਲਾ ਕੇ ਸਾਫ਼ ਕਰਾਂਗੇ, ਕਿਉਂਕਿ ਸਮਾਨ ਦੁਬਾਰੇ ਚਿਣਨਾ ਪਊਗਾ। ਤੇ ਨੀਚੇ ਫਲੋਰ 'ਤੇ ਸਾਰੇ ਟਾਈਲਸ ਲੱਗੀਆਂ ਹੋਈਆਂ ਨੇ, ਫਿਰ ਸਾਈਡਾਂ 'ਤੇ ਵੀ ਸਾਰੇ ਟਾਈਲਸ ਲੱਗੇ ਹੋਏ ਨੇ, ਸਾਰੇ ਟਾਈਲਸ 'ਤੇ ਗਿੱਲਾ ਕੱਪੜਾ, ਫਲੋਰ 'ਤੇ ਗਿੱਲਾ ਕੱਪੜਾ, ਪੋਚਾ ਲਗਵਾ ਕੇ ਸਾਫ਼ ਕਰਵਾ ਲਾ। ਵੈਸੇ ਅੰਦਰ ਡਸਟ ਜਾਂਦੀ ਨਹੀਂ, ਪਰ ਦੋ ਸਾਲ ਹੋ ਗਏ ਤੇ ਦੋ ਸਾਲਾਂ ਬਾਅਦ ਸਾਫ਼ ਸਫਾਈ ਚਾਹੀਦੀ ਹੈਗੀ। ਤੇ ਉਹ ਸਾਰੀ ਮੈਂ ਅੰਦਰੋਂ ਜਿਹੜੀ ਹੈਗੀ ਪੜਛੱਤੀ ਉਹ ਸਾਫ਼ ਕਰਵਾਉਂਗੀ ਹੈਲਪਰ ਤੋਂ। ਸ਼ਾਮ ਨੂੰ ਅੱਜ ਆਊਗੀ ਨਾ ਪੋਚਾ ਲਾਉਣ, ਉਹਨੂੰ ਕਹੂੰਗੀ ਆਹ ਕੰਮ ਕਰਾਂਗੇ ਆਪਾਂ, ਫਿਰ ਉਹ ਵੀ ਪ੍ਰਿਪੇਅਰ ਹੋ ਕੇ ਅੱਜ ਵੀ ਹਾਂ ਕੰਮ ਕਰਨਾ। ਚਲੋ ਹੁਣ ਸਬਜ਼ੀ ਬਣਾ ਲਈਏ।
ਸਬਜ਼ੀ ਬਣਨੀ ਮੈਂ ਰੱਖਤੀ ਸੀ, ਇੱਕ ਸਾਈਡ ਤੇ ਬਣ ਰਹੀ ਸਬਜ਼ੀ। ਮੈਂ ਚਲੋ ਸਬਜ਼ੀ ਬਣਦੇ ਬਣਦੇ ਹੋਰ ਕੰਮ ਕਰ ਲਾਂ। ਇੱਕ ਤਾਂ ਮੈਂ ਚਾਹ ਪੱਤੀ ਡੱਬੇ ਵਿੱਚ ਕੱਢਣੀ ਸੀ, ਇੱਕ ਦੇਗੀ ਮਿਰਚ ਪਾਉਣੀ ਸੀ ਬੋਟਲ ਵਿੱਚ, ਇਸ ਤਰ੍ਹਾਂ ਕੁਛ ਇਹ ਚੀਜ਼ਾਂ ਡੱਬੇ ਵਿੱਚ ਪਾਉਣ ਵਾਲੀਆਂ ਸੀ। ਮੈਂ ਫਿਰ ਕੱਢ ਕੇ ਰੱਖ ਲਈਆਂ ਸੀ। ਮੈਂ ਚਲੋ ਨਾਲ ਨਾਲ ਸਬਜ਼ੀ ਵੀ ਬਣੀ ਜਾਂਦੀ ਆ ਤੇ ਨਾਲ ਨਾਲ ਇਸ ਤਰ੍ਹਾਂ ਦਾ ਕੁਛ ਕੰਮ ਕਰ ਲਾਂਦੇ। ਕੁਛ ਭਾਂਡੇ ਵਗੈਰਾ ਸੀ ਉਹ ਮੈਂ ਸਾਫ਼ ਕਰਤੇ, ਸ਼ੈਲਫ ਤੇ ਕੱਪੜਾ ਮਾਰਤਾ। ਹੁਣ ਮੈਂ ਕਿਹਾ ਚਲੋ ਆਹ ਚੀਜ਼ਾਂ ਡੱਬਿਆਂ 'ਚ ਰੀਫਿਲ ਕਰ ਲਈਏ, ਕਿਉਂਕਿ ਫਿਰ ਜੇ ਮੈਂ ਕਿਚਨ ਤੋਂ ਬਾਹਰ ਜਾਊਂਗੀ ਹੋ ਸਕਦਾ ਮੈਂ ਭੁੱਲ ਜਾਂ ਵੀ ਮੈਂ ਸਬਜ਼ੀ ਰੱਖੀ ਹੋਈ ਹੈ। ਜਦੋਂ ਹੋਰ ਕੰਮ ਨੂੰ ਆਪਾਂ ਹੱਥ ਪਾ ਲੈਂਦੇ ਫਿਰ ਭੁੱਲ ਵੀ ਜਾਂਦੇ ਵੀ ਕਿਚਨ 'ਚ ਆਹ ਕੰਮ ਹੋ ਰਿਹਾ, ਆਪਾਂ ਗੈਸ 'ਤੇ ਆਹ ਚੀਜ਼ ਰੱਖੀ ਹੋਈ ਆ। ਤਾਂ ਨੇੜੇ ਰਹਿ ਕੇ ਕੰਮ ਕਰੂੰਗੀ ਤਾਂ ਮੈਂ ਮੇਰੇ ਧਿਆਨ 'ਚ ਵੀ ਰਹੂ ਕਿ ਹਾਂ ਮੈਂ ਸਬਜ਼ੀ 'ਚ ਕੜਛੀ ਮਾਰਨੀ ਆ, ਕਿਉਂਕਿ ਬਹੁਤ ਵਾਰ ਇੱਦਾਂ ਹੁੰਦਾ, ਫਿਰ ਆਪਾਂ ਗਲਤੀਆਂ ਕਰਕੇ ਹੀ ਸਿੱਖਦੇ ਆਂਗੇ।
ਜਦੋਂ ਕੁਛ ਵੀ ਆਪਾਂ ਗੈਸ ਤੇ ਕੁਛ ਵੀ ਚੀਜ਼ ਰੱਖ ਤੇ ਬਣਨੀ, ਦੁੱਧ ਬੋਇਲ ਕਰਨਾ ਰੱਖਤਾ, ਘਿਓ ਬਣਨਾ ਰੱਖਤਾ, ਕੁਛ ਵੀ ਆ, ਤੁਸੀਂ ਕੋਸ਼ਿਸ਼ ਕਰੋ ਕਿ ਕਿਚਨ 'ਚ ਕੰਮ ਲੱਭ ਲਓ, ਕਿਚਨ 'ਚ ਹੋਰ ਕੰਮ ਕਰੀ ਚਲੋ ਸਾਈਡ ਬਾਈ ਸਾਈਡ, ਕਿਉਂਕਿ ਹੁੰਦਾ ਬਹੁਤ ਵਾਰ ਆਪਣਾ ਦਿਮਾਗ ਨਾ ਫਿਰ ਉਸ ਕੰਮ 'ਚ ਬਿਜ਼ੀ ਹੋ ਜਾਂਦਾ ਜਿਹੜਾ ਕੰਮ ਆਪਾਂ ਕਰਨ ਲੱਗ ਜਾਂਦੇ ਹੈਗੇ। ਬਹੁਤ ਵਾਰ ਹੋਇਆ ਮੇਰੇ ਨਾਲ ਵੀ, ਜਦੋਂ ਮੈਂ ਕਿਚਨ 'ਚੋਂ ਬਾਹਰ ਚਲੀ ਜਾਂਦੀ ਭੁੱਲ ਜਾਂਦੀ ਹਾਂ। ਤੇ ਪਰ ਹੁਣ ਮੈਂ ਇਹ ਡਿਸਾਈਡ ਕੀਤਾ ਹੋਇਆ, ਇਹੀ ਕੋਸ਼ਿਸ਼ ਹੁੰਦੀ ਹੈ ਹਮੇਸ਼ਾ ਕਿ ਕਿਚਨ 'ਚ ਹੀ ਕੰਮ ਕਰਾਂ ਜਦ ਤੱਕ ਗੈਸ ਦੇ ਮੈਂ ਸਾਰੇ ਫਲੇਮ ਬੰਦ ਨਹੀਂ ਕਰ ਕਰ ਜਾਂਦੀ ਤੇ ਫੂਡ ਸਾਰਾ ਜੋ ਵੀ ਗੈਸ ਤੇ ਚੀਜ਼ ਰੱਖੀ ਹੋਈ ਆ ਬਣ ਨਹੀਂ ਜਾਂਦਾ ਉਦੋਂ ਤੱਕ। ਫਿਰ ਮੈਂ ਕੋਸ਼ਿਸ਼ ਹੁੰਦੀ ਹੈ ਮੇਰੀ ਮੈਂ ਕਿਚਨ 'ਚ ਹੀ ਰਹਾਂ। ਤੇ ਹੁਣ ਸਬਜ਼ੀ ਵਗੈਰਾ ਬਣ ਚੁੱਕੀ ਸੀ, ਆਟਾ ਗੁੰਨਤਾ ਸੀ, ਖਾਣਾ ਯਾਨੀ ਕਿ ਤਿਆਰ ਸੀ, ਬਸ ਖਾਣਾ ਹੀ ਸੀ ਜੋ ਟਾਈਮ ਹੋਊਗਾ। ਤੇ ਹੁਣ ਆਹ ਵਾਲਾ ਇੱਕ ਕੈਬੀਨਟ ਰਹਿ ਗਿਆ ਸੀ ਉੱਪਰ ਵਾਲਾ ਸਾਫ਼ ਕਰਨ ਵਾਲਾ, ਦੋ ਤਾਂ ਮੈਂ ਨਾਲ ਵਾਲੇ ਕਰਤੇ ਸੀ, ਮੈਂ ਕਿਹਾ ਚਲੋ ਫਿਰ ਆਹ ਵੀ ਕਰਦਾ। ਤੇ ਪਤਾ ਕੀ ਹੁੰਦਾ, ਜਦੋਂ ਉੱਪਰ ਆਪਾਂ ਸਮਾਨ ਬਹੁਤ ਜ਼ਿਆਦਾ ਯੂਜ਼ ਨਹੀਂ ਕਰਦੇ, ਚੱਕ ਧਰ ਜ਼ਿਆਦਾ ਹੁੰਦੀ ਨਹੀਂ, ਫਿਰ ਭੁੱਲ ਵੀ ਜਾਈਦਾ ਕਿ ਉੱਪਰ ਕੀ ਰੱਖਿਆ ਹੋਇਆ। ਆਹ ਕੈਬੀਨਟ ਦੀ ਸਾਨੂੰ ਕਦੇ ਜ਼ਰੂਰਤ ਪਈ ਨਹੀਂ, ਕਦੇ ਵੀ। ਹੋਰ ਤਾਂ ਖੋਲਦੀ ਰਹਿੰਦੀ ਹਾਂ ਮੈਂ, ਪਰ ਇਹ ਤਾਂ ਮੈਂ ਕਦੇ ਖੋਲਿਆ ਹੀ ਨਹੀਂ ਹੈਗਾ। ਤੇ ਮੈਨੂੰ ਬਿਲਕੁਲ ਨਹੀਂ ਯਾਦ ਸੀ ਵੀ ਇਹਦੇ ਵਿੱਚ ਕੀ ਪਿਆ। ਇਹਦੇ ਵਿੱਚ ਇੱਕ ਤਾਂ ਮੈਨੂੰ ਕਿਚਨ ਦਾ ਨਵਾਂ ਟਾਵਲ ਮਿਲਿਆ, ਇੰਡਕਸ਼ਨ ਪਿਆ ਸੀਗਾ ਸਾਡਾ, ਇੱਕ ਬ੍ਰੈਡ ਟੋਸਟਰ ਪਿਆ ਸੀਗਾ, ਇੱਕ ਹੋਰ ਛੋਟਾ ਜਿਹਾ ਉਹ ਪਿਆ ਸੀਗਾ ਮਸਾਲਾ ਕਰਨ ਵਾਲਾ ਕਹਿ ਸਕਦੇ ਆਪਾਂ, ਛੋਟਾ ਚੌਪਰ ਕਹਿ ਸਕਦੇ ਹਾਂ, ਉਹ ਪਿਆ ਸੀ। ਮੈਨੂੰ ਬਿਲਕੁਲ ਯਾਦ ਵੀ ਨਹੀਂ ਸੀ ਵੀ ਇਹ ਚੀਜ਼ਾਂ ਇੱਥੇ ਪਈਆਂ ਨੇ, ਕਿਉਂਕਿ ਯੂਜ਼ ਹੀ ਨਹੀਂ ਕਰਦੇ ਸੀਗੇ। ਪਰ ਹੈ ਸਮਾਨ ਸਾਰਾ ਕੰਮ ਦਾ, ਇਹ ਨਹੀਂ ਮੈਂ ਕਹੂੰਗੀ ਮੈਂ ਕਿਸੇ ਨੂੰ ਦੇ ਦੂੰ ਜਾਂ ਨਹੀਂ, ਸਾਰਾ ਬਿਲਕੁਲ ਵਧੀਆ ਠੀਕ ਹੈ ਚੱਲਦਾ। ਟੋਸਟਰ ਵੀ ਮੈਂ ਐਂ ਰੱਖਿਆ ਹੋਇਆ, ਕਈ ਵਾਰ ਬੱਚੇ ਕਹਿੰਦੇ ਨੇ ਬ੍ਰੈਡ ਟੋ ਬਟਰ ਟੋਸਟ ਖਾਣਾ, ਤਾਂ ਫਿਰ ਟੋਸਟ ਕਰਕੇ ਉੱਤੇ ਚਲੋ ਬਟਰ ਲਾ ਲਓ, ਵੀ ਜੇ ਆਪਣੇ ਕੋਲ ਚੀਜ਼ ਪਈ ਹੁੰਦੀ ਕੰਮ ਤਾਂ ਆਉਂਦੀ ਆਉਂਦੀ ਹੈਗੀ। ਹਾਂ, ਜਿਹੜੀ ਚੀਜ਼ ਮੈਨੂੰ ਪਤਾ ਵੀ ਮੈਂ ਯੂਜ਼ ਕਰਨੀ ਨਹੀਂ, ਉਹ ਫਿਰ ਮੈਂ ਬਹੁਤ ਲੰਮੇ ਟਾਈਮ ਲਈ ਮੈਂ ਨਹੀਂ ਰੱਖਦੀ ਹੈਗੀ। ਤੇ ਇਹ ਸਾਡੇ ਕੋਲ ਪਿਆ ਸੀ ਵੀ ਜਦੋਂ ਯੂਜ਼ ਕਰਨਾ ਹੁੰਦਾ ਸੀ ਇੱਥੋਂ ਚੱਕ ਲਈਦਾ ਸੀ। ਹੁਣ ਇਸ ਕੈਬਨਿਟ 'ਚੋਂ ਸਾਰਾ ਸਮਾਨ ਮੈਂ ਬਾਹਰ ਕੱਢਤਾ ਤੇ ਖਾਲੀ ਕਰਕੇ ਇੱਕ ਵਾਰ ਅੰਦਰੋਂ ਕੱਪੜਾ ਕੌਲੀਨ ਮਾਰਦੇ ਨੇ। ਵੈਸੇ ਅੰਦਰ ਵਿੱਚ ਡਸਟ ਇੰਨੀ ਨਹੀਂ ਜਾਂਦੀ, ਪਰ ਫਿਰ ਵੀ ਜਦੋਂ ਸਾਲ 'ਚ ਆਪਾਂ ਇੱਕ ਵਾਰ ਕਰਦੇ ਹਾਂ ਥੋੜ੍ਹੀ ਥੋੜ੍ਹੀ ਹੋਈ ਜਾਂਦੀ ਹੈ, ਫਿਰ ਤਾਂ ਐਂ ਹੁੰਦਾ ਵੀ ਸਾਲ 'ਚ ਇੱਕ ਵਾਰ ਸਫਾਈ ਹੋ ਰਹੀ ਹੈ ਤੇ ਅੱਛੀ ਤਰ੍ਹਾਂ ਆਪਾਂ ਕਰ ਦਈਏ। ਆ ਉੱਪਰ ਵਾਲੇ ਕੈਬਨਿਟਸ ਮੈਂ ਬਹੁਤ ਘੱਟ ਕਲੀਨ ਕਰਦੀ ਹਾਂ, ਲੋੜ ਵੀ ਨਹੀਂ ਪੈਂਦੀ ਹੈਗੀ, ਜਿੰਨੀ ਕੁ ਲੋੜ ਪੈਂਦੀ ਬਸ ਉਨੀ ਕੁ ਮੈਂ ਕਰ ਦਿੰਦੀ ਹਾਂ, ਕਿਉਂਕਿ ਸਮਾਨ ਨਹੀਂ ਇੱਥੇ ਬਹੁਤ ਘੱਟ ਹੁੰਦਾ ਬਿਲਕੁਲ। ਉੱਪਰ ਵਾਲੇ ਕੈਬਨਿਟਸ ਨਾ ਮੇਰੇ ਬਹੁਤ ਜ਼ਿਆਦਾ ਭਰੇ ਨਹੀਂ ਹੋਏ ਹੈਗੇ ਸਮਾਨ ਨਾਲ। ਐਂ ਹੈਗਾ ਵੀ ਸਪੇਸ ਹੈਗੀ, ਆਪਾਂ ਕੁਛ ਹੋਰ ਰੱਖ ਸਕਦੇ ਹਾਂ, ਕਿਉਂਕਿ ਜਿੰਨਾ ਐਕਸਟਰਾ ਸਮਾਨ ਹੋ ਜਿਹਦੀ ਨਹੀਂ ਲੋੜ ਮੈਂ ਕੱਢਦਾ ਨਹੀਂ ਹੁੰਦੀ। ਬਹੁਤ ਲੰਮੇ ਟਾਈਮ ਲਈ ਨਹੀਂ ਰੱਖਦੀ, ਬਹੁਤ ਥੋੜ੍ਹੇ ਟਾਈਮ ਲਈ ਰੱਖਦੀ, ਜਦੋਂ ਹੁੰਦਾ ਵੀ ਹਾਂ ਦੋ ਮਹੀਨੇ ਤਿੰਨ ਮਹੀਨੇ ਹੋ ਗਏ ਪਈ ਨੂੰ, ਹੁਣ ਲੋੜ ਨਹੀਂ ਪੈ ਰਹੀ, ਫਿਰ ਮੈਂ ਕੱਢ ਦਿੰਦੀ ਹਾਂ। ਤੇ ਕਿਚਨ ਵਾਲੇ ਕੈਬਨਿਟ ਕਲੀਨ ਕਰਨ ਤੋਂ ਬਾਅਦ ਫਿਰ ਮੈਂ ਕੱਪੜੇ ਪ੍ਰੈਸ ਕਰਨ ਲੱਗ ਗਈ ਸੀ। ਮੈਂ ਕਿਹਾ ਚਲੋ ਹਜੇ ਵੀ ਮੇਰੇ ਕੋਲ ਖਾਣਾ ਬਣਾਉਣ, ਯਾਨੀ ਕਿ ਫੁਲਕਾ ਵਗੈਰਾ ਬਣਾਉਣ ਵਿੱਚ, ਖਾਣਾ ਖਾਣ ਵਿੱਚ ਟਾਈਮ ਪਿਆ, ਤੇ ਮੈਂ ਕੱਪੜੇ ਪ੍ਰੈਸ ਕਰ ਲੈਂਦੀ। ਕੱਲ੍ਹ ਕੱਪੜੇ ਧੋਤੇ ਸੀ, ਅੰਦਰ ਹੀ ਸੁੱਕਣੇ ਪਾਏ, ਸੁੱਕ ਚੁੱਕੇ ਸੀ ਤੇ ਪ੍ਰੈਸ ਵਾਲੇ ਹੈਗੇ ਸੀ, ਦੋ ਚਾਰ ਕੇ ਸੀ, ਬਹੁਤ ਜ਼ਿਆਦਾ ਵੀ ਨਹੀਂ ਸੀ। ਮੈਂ ਚਲੋ ਪ੍ਰੈਸ ਕਰ ਲੈਂਦੀ ਹਾਂ, ਫਿਰ ਮੇਰਾ ਇਹ ਕੰਮ ਵੀ ਖਤਮ ਹੋਊਗਾ ਹਨਾ, ਕਿਉਂਕਿ ਫਿਰ ਐਂ ਹੁੰਦਾ ਵੀ ਚਲੋ ਕੰਮ ਆਪਾਂ ਨਿਬੇੜਦੇ ਜਾਈਏ ਜਿਹੜੇ ਆਪਣੇ ਕੋਲ ਇਕੱਠੇ ਹੋਏ ਪਏ ਨੇ।
ਇੱਧਰ ਬਣ ਚੁੱਕੀ ਸਬਜ਼ੀ ਆਲੂ ਚੌਲਿਆਂ ਦੀ, ਚੌਲੇ ਤੇ ਆਲੂ ਜਿਹੜੇ ਕੱਲ੍ਹ ਮੈਂ ਕੱਟ ਕੇ ਰੱਖੇ ਸੀ, ਸਬਜ਼ੀ ਬਣ ਗਈ। ਤੇ ਇੱਧਰ ਮੈਂ ਆਪਣੇ ਸੈਂਡਵਿਚ ਦੀ ਕਰੀ ਸਟਫਿੰਗ ਰੈਡੀ। ਬਸ ਮੈਂ ਇਕੱਲੀ ਨੇ ਇੱਕ ਸੈਂਡਵਿਚ ਖਾਣਾ, ਮੈਂ ਆਪਣੇ ਵਾਸਤੇ ਥੋੜ੍ਹੀ ਸਟਫਿੰਗ ਰੈਡੀ ਕਰੀ ਆ। ਉਹ ਦਹੀਂ ਵਾਲਾ ਜਾਂ ਹੰਗ ਕਰਡ ਬਣਾ ਕੇ ਦਹੀਂ ਤੋਂ ਉਹ ਸਟਫਿੰਗ ਤਿਆਰ ਕਰੀ ਹੈ ਤੇ ਮੈਂ ਬਣਾਉਣੀ ਸੈਂਡਵਿਚ। ਲਓ ਜੀ, ਇੱਧਰ ਬਣ ਚੁੱਕਿਆ ਆਪਣਾ ਬ੍ਰੇਕਫਾਸਟ ਸੈਂਡਵਿਚ। ਬਹੁਤ ਜ਼ਿਆਦਾ ਟੇਸਟੀ, ਕਰੀਮੀ ਬਣਦਾ, ਬਹੁਤ ਜ਼ਿਆਦਾ ਟੇਸਟੀ ਲੱਗਦਾ ਮੈਨੂੰ ਦਹੀਂ ਵਾਲਾ ਸੈਂਡਵਿਚ। ਤੇ ਹੁਣ ਆਪਾਂ ਕਰਦੇ ਆਪਣਾ ਬ੍ਰੇਕਫਾਸਟ।
ਸਾਢੇ ਨੌ ਵਜੇ ਦਾ ਟਾਈਮ ਆ ਤੇ ਕਿਚਨ ਹੋ ਗਈ ਬਿਲਕੁਲ ਕਲੀਨ। ਜੋ ਕਿਚਨ ਸਾਫ਼ ਹੋ ਜਾਂਦੀ ਹੈ, ਕੰਮ ਖਤਮ ਹੋ ਜਾਂਦਾ, ਸ਼ੈਲਫ ਖਾਲੀ ਹੋ ਜਾਂਦੇ, ਫਿਰ ਤਸੱਲੀ ਮਿਲਦੀ ਹੈ ਕਿ ਹਾਂ ਸਾਰਾ ਕੰਮ ਹੋ ਗਿਆ, ਚਲੋ ਹੁਣ ਕੰਮ ਹਲਕਾ ਹੋ ਗਿਆ। ਜਿਹੜੇ ਸਿੰਕ ਦੇ ਨੀਚੇ ਵਾਲੇ ਕੈਬੀਨਟ ਉਹ ਮੈਂ ਖੋਲਦਾ ਨਹੀਂ ਹੁੰਦੀ ਆ ਕੰਮ ਕਰਨ ਤੋਂ ਬਾਅਦ, ਤੇ ਤਾਂ ਕਿ ਵਿੱਚੋਂ ਸਮੈਲ ਵਗੈਰਾ ਇਕੱਠੀ ਨਾ ਹੋਵੇ, ਸਲਾਬ ਵਗੈਰਾ ਹਵਾ ਲੱਗ ਜਾਏ ਨਾ, ਸਮੈਲ ਆਵੇ, ਕਿਉਂਕਿ ਪਾਣੀ ਵਾਲਾ ਏਰੀਆ ਉਹ ਤਾਂ ਸੁੱਕਾ ਰਹਿੰਦਾ ਪਰ ਫਿਰ ਵੀ ਸਿੰਕ ਦਾ ਪਾਣੀ ਜਿਹੜਾ ਪਾਈਪ 'ਚ ਜਾਂਦਾ ਸਮੈਲ ਹੋ ਜਾਂਦੀ ਹੈ। ਮੈਂ ਖੋਲਦਾ ਨਹੀਂ ਆ। ਜੇ ਆਪਾਂ ਖੋਲ ਕੇ ਕੰਮ ਕਰਾਂਗੇ ਫਿਰ ਉਹ ਡੋਰ ਤੇ ਲੱਤਾਂ 'ਚ ਵੱਜੀ ਜਾਂਦੇ ਨੇ। ਤੇ ਇੱਧਰ ਗੈਸ ਵਗੈਰਾ ਬਿਲਕੁਲ ਸਾਫ਼ ਸੁਥਰਾ ਐਨ ਬਿਲਕੁਲ ਕਲੀਨ। ਹਾਂ, ਸਵੇਰੇ ਜਦੋਂ ਕੁਕਿੰਗ ਕਰਦੇ ਆ, ਚਾਹ ਪਾਣੀ ਹੁੰਦਾ, ਇੱਕ ਵਾਰ ਖਿੰਡਣ ਖੰਡਾਉਣ ਜਾਂ ਕਾਫੀ ਹੋ ਜਾਂਦਾ, ਪਰ ਕਿਚਨ ਸਾਫ਼ ਕਰਕੇ ਮਨ ਖੁਸ਼ ਹੋ ਜਾਂਦਾ। ਤੇ ਦਸ ਵਜੇ ਦਾ ਟਾਈਮ ਆ ਹੁਣ, ਦੇਖੋ ਬਾਹਰ ਪੂਰਾ ਜ਼ੋਰ 'ਚ ਹੀ ਪੈ ਰਿਹਾ ਮੀਂਹ, ਬਹੁਤ ਮੀਂਹ ਪੈ ਰਿਹਾ। ਕਿੰਨ ਮਿੰਨ ਜੀ ਤਾਂ ਸਵੇਰ ਦੀ ਹੋਈ ਜਾਂਦੀ, ਹੁਣ ਮੀਂਹ ਪੂਰਾ ਤੇਜ਼ ਪੈ ਰਿਹਾ ਸੀਗਾ। ਬਹੁਤ ਜ਼ਿਆਦਾ ਬਾਰਿਸ਼ ਹੈ, ਬਹੁਤ ਹੀ ਜ਼ਿਆਦਾ ਬਾਰਿਸ਼ ਹੈ। ਤੇ ਪਰ ਦੁਪਹਿਰ ਤੱਕ ਹੈਗੀ ਸੀ ਬਾਰਿਸ਼, ਦੁਪਹਿਰ ਤੋਂ ਬਾਅਦ ਫਿਰ ਠੀਕ ਹੋ ਗਿਆ ਸੀਗਾ ਮੌਸਮ, ਫਿਰ ਫਿਰ ਨਹੀਂ ਬਾਰਿਸ਼ ਹੋਈ, ਹਵਾ ਜੀ ਚੱਲੀ ਗਈ, ਬੱਦਲ ਜਿਹੇ ਹੈਗੇ ਸੀ, ਪਰ ਦੁਪਹਿਰ ਤੱਕ ਬਾਰਿਸ਼ ਸੀ। ਤੇ ਹੁਣ ਦੁਪਹਿਰ ਦਾ ਟਾਈਮ ਸੀ, ਮੈਂ ਤਾਂ ਆਪਣਾ ਲੰਚ ਕਰਨਾ ਸੀ ਤੇ ਦਵਿੰਦਰ ਦੀ ਇੱਛਾ ਸੀ ਕੁਛ, ਕਹਿੰਦੇ ਚਾਹ ਕਰ ਦੇ, ਚਾਹ ਨਾਲ ਮੈਨੂੰ ਕੁਛ ਬਣਾ ਦੇ। ਫਿਰ ਮੈਂ ਬੇਸਨ ਟੋਸਟ ਬਣਾ ਰਹੀ ਹਾਂ। ਅੱਗੇ ਵੀ ਮੈਂ ਤੁਹਾਨੂੰ ਇਹਦੀ ਰੈਸਪੀ ਸ਼ੇਅਰ ਕਰ ਚੁੱਕੀ ਹਾਂ। ਬਸ ਬੇਸਨ ਘੋਲ ਕੇ ਵਿੱਚ ਨਮਕ ਮਸਾਲੇ ਪਾ ਕੇ ਵਿੱਚ ਬਰੀਕ ਕੱਟ ਕੇ ਸਬਜ਼ੀਆਂ ਪਾ ਲਓ ਜੋ ਵੀ ਤੁਹਾਡੇ ਕੋਲ ਅਵੇਲੇਬਲ ਨੇ, ਜਿਵੇਂ ਪਿਆਜ਼, ਸ਼ਿਮਲਾ ਮਿਰਚ ਪਾ ਲਓ, ਹਰੀ ਮਿਰਚ, ਧਨੀਆ, ਜੋ ਵੀ ਸਬਜ਼ੀ ਹੈਗੀ ਉਹ ਪਾ ਲਓ। ਤੇ ਉਹ ਫਿਰ ਬੇਸਨ ਵਾਲਾ ਜਿਹੜਾ ਘੋਲ ਹੈ, ਬੈਟਰ, ਉਹਦੇ ਵਿੱਚ ਬ੍ਰੈਡ ਨੂੰ ਡੁਬੋ ਕੇ ਬਸ ਤਵੇ ਤੇ ਰੱਖ ਦਿਓ। ਮੈਂ ਨੌਨ ਸਟਿਕ ਪੈਨ ਤੇ ਬਣਾ ਲੈਂਦੀ ਹੁੰਦੀ ਹਾਂ, ਫਿਰ ਡੀਪ ਫਰਾਈ ਕਰਨ ਦੀ ਲੋੜ ਨਹੀਂ। ਤੇ ਇਹਦੇ ਉੱਤੇ ਬਸ ਚਮਚਾ ਇੱਕ ਦਾ ਦੋ ਚਮਚੇ ਘਿਓ ਤੇ ਲਾ ਕੇ ਬਣ ਜਾਂਦੇ ਨੇ। ਏਅਰ ਫਰਾਇਰ ਵੀ ਕਰ ਸਕਦੇ। ਫਿਰ ਮੈਨੂੰ ਆਏਂ ਸੀ ਵਿੱਚ ਏਅਰ ਫਰਾਇਰ ਵਿੱਚ ਇੱਕ ਇੱਕ ਬ੍ਰੈਡ ਕਰਕੇ ਰੱਖਣਾ ਪਊ, ਦੋ ਇਕੱਠੇ ਨੂੰ ਉਹਦੇ ਵਿੱਚ ਟਿਕਣੇ, ਉੱਪਰ ਨੀਚੇ ਟਿਕਣਗੇ ਵੀ। ਚਲੋ ਫਿਰ ਮੈਂ ਇਹਦੇ ਵਿੱਚ ਤਵੇ ਤੇ ਕਰ ਲੈਣਾ, ਨਾਲ ਨਾਲ ਚਾਹ ਬਣੀ ਜਾਂਦੀ ਹੈ। ਤੇ ਇੱਧਰ ਬੇਸਨ ਟੋਸਟ ਜਾਂ ਬੇਸਨ ਬ੍ਰੈਡ ਬਣ ਕੇ ਤਿਆਰ ਨੇ। ਜੇ ਤੁਸੀਂ ਨਹੀਂ ਫਰਾਈਡ ਖਾਣਾ ਚਾਹੁੰਦੇ ਔਰ ਜਲਦੀ ਬਣਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ ਬਣਾ ਸਕਦੇ ਹੋ, ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਤੇ ਹੁਣ ਸ਼ਾਮ ਦਾ ਟਾਈਮ ਸੀ ਪੌਣੇ ਤਿੰਨ। ਅੱਜ ਹੈਲਪਰ ਜਲਦੀ ਆ ਗਈ ਸੀ, ਕਹਿੰਦੀ ਹੁਣ ਕਿਹੜਾ ਗਰਮੀ ਹੈ ਵੀ ਬੱਦਲਵਾਈ ਹੈ, ਪੌਣੇ ਤਿੰਨ ਵਜੇ ਆ ਗਈ ਸੀ ਇਹ। ਤੇ ਅਸੀਂ ਇੱਕ ਰੂਮ ਦੀ ਇੱਧਰੋਂ ਕਪਬੋਰਡਸ ਖਾਲੀ ਕਰ ਲਏ ਸੀਗੇ ਤੇ ਸਮਾਨ ਸਾਰਾ ਬਾਹਰ ਕੱਢ ਲਿਆ ਸੀ, ਨੀਚੇ ਉਤਾਰ ਲਿਆ ਸੀ। ਫਿਰ ਮੈਂ ਇਹਨੂੰ ਕਿਹਾ ਚੱਲ ਸਫਾਈ ਕਰ ਦੇ, ਉੱਪਰ ਕੱਪੜਾ ਮਾਰ ਦੇ। ਗਿੱਲਾ ਕੱਪੜਾ ਮਰਵਾ ਲਿਆ ਸੀਗਾ, ਸੁੱਕਾ ਮਾਰਤਾ ਫਿਰ ਇਹਨੇ ਉਦੋਂ ਬਾਅਦ ਚ। ਤੇ ਬਿਲਕੁਲ ਜਦੋਂ ਹਵਾ ਲੱਗ ਗਈ, ਸੁੱਕ ਕੇ ਫੇਰ ਸਮਾਨ ਵਾਪਸ ਰੱਖਿਆ, ਕਿਉਂਕਿ ਇਹ ਵੀ ਜ਼ਰੂਰੀ ਹੋ ਜਾਂਦੇ ਨੇ, ਸਾਲ ਵਿੱਚ ਇੱਕ ਵਾਰ ਜ਼ਰੂਰ ਸਾਫ਼ ਕਰਨੇ ਚਾਹੀਦੇ ਨੇਗੇ। ਇੱਕ ਤਾਂ ਆਪਣਾ ਸਮਾਨ ਆਪਣੀ ਨਿਗਾਹ 'ਚ ਆ ਜਾਂਦਾ ਵੀ ਕੀ ਕੁਛ ਪਿਆ, ਕਿਉਂਕਿ ਆਪਾਂ ਭੁੱਲ ਜਾਂਦੇ ਹਾਂ ਰੱਖ ਕੇ ਸਮਾਨ ਹਨਾ ਉੱਪਰ, ਤਾਂ ਆਪਾਂ ਰੋਜ਼-ਰੋਜ਼ ਨਹੀਂ ਦੇਖਦੇ। ਤਾਂ ਸਾਡਾ ਵੀ ਇਹੀ ਕੰਮ ਹੁੰਦਾ ਕਿ ਸਮਾਨ ਉੱਥੇ ਰੱਖ ਦਿਓ, ਤੇ ਸਮਾਨ ਚੱਕ ਲਓ ਜਿਹਦੀ ਲੋੜ ਆ, ਸਮਾਨ ਰੱਖ ਦਿਓ, ਸਮਾਨ ਚੱਕ ਲਓ, ਬਸ ਐਂ ਹੁੰਦਾ ਹੁੰਦਾ ਹਨਾ। ਆਪਾਂ ਕੋਈ ਸੈਟਿੰਗ ਨਹੀਂ ਕਰਦੇ, ਕੋਈ ਆਪਾਂ ਸਾਫ਼ ਸਫਾਈ ਨਹੀਂ ਕਰਦੇ ਹੈਗੇ, ਸੱਚੀ ਗੱਲ ਮੈਂ ਤੁਹਾਨੂੰ ਦੱਸਾਂ। ਤੇ ਪਰ ਇਸ ਵਾਰ ਮੈਂ ਇਹ ਸੋਚਿਆ ਇਹ ਕੰਮ ਮੈਂ ਦੀਵਾਲੀ ਤੋਂ ਪਹਿਲਾਂ ਕਰਵਾ ਲੈਣਾ ਗਾ, ਕਿਉਂਕਿ ਫਿਰ ਜੇ ਦੀਵਾਲੀ ਨੂੰ ਕਰਾਂਗੇ ਤਾਂ ਵੀ ਆਪਣੇ ਆਪ ਤੇ ਬੋਝ, ਆਪਣਾ ਹੀ ਕੰਮ ਵਧੂਗਾ। ਸਾਲ 'ਚ ਇੱਕ ਵਾਰ ਮੈਂ ਕਿਹਾ ਚਲੋ ਜ਼ਰੂਰ ਦੀਵਾਲੀ ਤੋਂ ਮਹੀਨਾ ਜਾਂ ਦੋ ਮਹੀਨੇ ਪਹਿਲਾਂ ਇਹ ਕੰਮ ਹੋਣਾ ਚਾਹੀਦਾ ਗਾ। ਦੀਵਾਲੀ ਵੇਲੇ ਮੈਨੂੰ ਐਂ ਲੱਗਦਾ ਵੀ ਨਾਰਮਲ ਜਿਹੀ cleaning ਰਹਿ ਗਈ ਰਹਿ ਜੇ, ਉਦੋਂ ਆਪਣੇ ਤੇ ਜ਼ਿਆਦਾ ਬੋਝ ਨਾ ਪਵੇ ਸਾਫ਼ ਸਫਾਈ ਦਾ। ਤੇ ਇਸ ਕਰਕੇ ਜਿਹੜੇ ਵੱਡੀ cleaning ਹੁੰਦੀ ਹੈ, ਹੈਵੀ ਕੰਮ ਹੁੰਦੇ ਨੇ, ਜੇ ਆਪਾਂ ਪਹਿਲਾਂ ਹੀ ਕਰ ਲਈਏ ਤਾਂ ਆਪਣਾ ਐਂ ਕਹਿ ਲਓ ਪੰਜਾਹ ਪਰਸੈਂਟ ਕੰਮ ਸਫਾਈ ਦਾ ਦੀਵਾਲੀ ਵੇਲੇ ਆਪਾਂ ਘਟਾ ਸਕਦੇ। ਫਿਰ ਆਪਾਂ ਭੈਣਾਂ ਆਪਣੇ ਆਪ ਤੋਂ ਵੀ ਬਿਨਾਂ ਗੱਲ ਤੋਂ ਹੀ ਪ੍ਰੈਸ਼ਰ ਪਾਈ ਜਾਂਦੇ ਹੁੰਦੇ ਹਾਂ। ਅੱਧੇ ਬਿਮਾਰ ਕਹਿ ਲਓ ਜਾਂ ਅੱਧੀ ਥਕਾਵਟ ਤਾਂ ਆਪਾਂ ਨੂੰ ਟੈਨਸ਼ਨ ਲੈ ਕੇ ਹੋ ਜਾਂਦੇ ਵੀ ਹਾਏ ਹਜੇ ਮੈਂ ਆਹ ਸਾਫ਼ ਕਰਨਾ, ਅੱਜ ਮੇਰਾ ਆਹ ਸਾਫ਼ ਕਰਨ ਵਾਲਾ ਪਿਆ, ਅੱਜ ਮੈਂ ਆਹ ਕਰਨਾ, ਹਨਾ। ਆਪਾਂ ਇਹ ਸੋਚ ਸੋਚ ਕੇ ਅੱਧੀ ਥਕਾਵਟ ਤਾਂ ਆਪਣੇ ਆਪ ਨੂੰ ਆਪਾਂ ਐਂ ਕਰ ਲੈਂਦੇ ਹੁੰਦੇ ਆਂਗੇ, ਬੁਖਾਰ ਚੜ੍ਹਨ ਵਾਲਾ ਕਰ ਲੈਂਦੇ ਜਦੋਂ ਆਪਾਂ ਸੋਚਦੇ ਵੀ ਆਹ ਕੰਮ ਕਰਨਾ, ਆਹ ਕਰਨਾ। ਤੇ ਫਿਰ ਮੈਂ ਵੀ ਹੈਲਪਰ ਤੋਂ ਮੈਂ ਕਿਹਾ ਚਲੋ ਹੁਣ ਵਿੰਡੋਜ਼ ਵਗੈਰਾ ਤਾਂ ਇਹੋ ਜਿਹੇ ਮੌਸਮ 'ਚ ਨਹੀਂ ਹੁੰਦੀ ਔਰ ਇੰਨੀ ਜ਼ਿਆਦਾ ਹੁਣ ਮਿੱਟੀ ਘੱਟਾ ਵੀ ਨਹੀਂ ਆਉਂਦਾ, ਵੀ ਚਲੋ ਇਹੀ ਕੰਮ ਕਰਵਾਵਾਂ। ਤੇ ਮੈਨੂੰ ਨਾ ਸੱਚੀ ਪਤਾ ਵੀ ਨਹੀਂ ਲੱਗਿਆ ਕਿ ਮੇਰੇ ਦੋ ਕਮਰਿਆਂ ਦੇ ਕਾਬੜ ਕਦੋਂ ਸਾਫ਼ ਹੋ ਗਏ। ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਿਸੇ ਦੀ ਹੈਲਪ ਨਾਲ ਕੰਮ ਇੰਨਾ ਸੌਖਾ ਹੋ ਜਾਂਦਾ। ਕਿੱਥੇ ਮੈਂ ਇਕੱਲੀ ਕਰਦੀ, ਘੋੜੀ ਤੇ ਚੜ੍ਹਦੀ ਉਤਰਦੀ ਚੜ੍ਹਦੀ ਉਤਰਦੀ, ਮੈਂ ਤਾਂ ਐਂ ਥੱਕ ਜਾਂਦੀ। ਤੇ ਬਹੁਤ ਮੈਨੂੰ ਕੰਮ ਬਹੁਤ ਮੇਰਾ ਸੌਖਾ ਹੋ ਗਿਆ, ਬਹੁਤ ਹੈਲਪ ਮਿਲ ਗਈ। ਵਿੱਚ ਹੀ ਤਾਂ ਹਾਲੇ ਮੈਂ ਖੈਰ ਹੋਰ ਵੀ ਕੰਮ ਕਰਨ ਲੱਗ ਗਈ, ਫਿਰ ਇਕੱਲੀ ਨੇ ਇਹਨੇ ਸਾਹਮਣੇ ਸਾਰਾ ਸਮਾਨ ਕੱਢਿਆ, ਧਰਿਆ ਧਰਾਇਆ ਤਾਂ ਮੈਂ ਨਾਲ ਫਿਰ, ਕਿਉਂਕਿ ਦੇਖਣਾ ਸੀ ਨਾ ਵੀ ਕੀ ਚੀਜ਼ ਕੱਢਣ ਵਾਲੀ, ਕੀ ਆਪਾਂ ਨਹੀਂ ਵਾਪਸ ਰੱਖਣੀ। ਇਹ ਔਰ ਇਹਦੇ ਵਿੱਚੋਂ ਖਾਨੇ ਵਿੱਚੋਂ ਇੰਨੀਆਂ ਬੁੱਕਸ ਨਿਕਲੀਆਂ ਬੱਚਿਆਂ ਦੀਆਂ ਜੋ ਨਹੀਂ ਰੱਖਣੀਆਂ ਸੀ, ਨਹੀਂ ਲੋੜ ਸੀ, ਵੀ ਉਹ ਰੱਦੀ 'ਚ ਰੱਦੀ ਨਿਕਲ ਗਈ। ਯਾਨੀ ਕਿ ਜਿਹੜੀ ਬੇਕਾਰ ਚੀਜ਼ ਹੁੰਦੀ ਆ ਆਪਾਂ ਨੂੰ ਆਪਾਂ ਧਰ ਕੇ ਭੁੱਲ ਜਾਂਦੇ ਹਾਂ ਜਾਂ ਆਪਾਂ ਨੂੰ ਜਿਹਦੀ ਲੋੜ ਨਹੀਂ ਪੈਂਦੀ, ਫਿਰ ਉਹ ਵੀ ਨਿਕਲ ਜਾਂਦੀ ਆ, ਸਾਫ਼ ਸਫਾਈ ਵੀ ਹੋ ਜਾਂਦੀ। ਜ਼ਰੂਰੀ ਨਹੀਂ ਹੈਗਾ ਕਿ ਦੀਵਾਲੀ ਤੋਂ ਦਸ ਦਿਨ ਵੀਹ ਦਿਨ ਪਹਿਲਾਂ ਹੀ ਆਪਾਂ ਸਫਾਈ ਕਰਨ ਲੱਗਣਾ। ਤੇ ਇਹੋ ਜਿਹੇ ਜਿਹੜੇ ਵੱਡੇ ਕੰਮ ਹੁੰਦੇ ਨੇ ਇਹ ਤਾਂ ਆਪਾਂ ਪਹਿਲਾਂ ਵੀ ਕਰਕੇ ਰੱਖ ਸਕਦੇ ਆਂਗੇ। ਤਾਂ ਹੀ ਮੈਂ ਵੀ ਹੁਣ ਪਹਿਲਾਂ ਹੀ ਕਰਾ ਰਹੀ ਹਾਂ ਇਹੋ ਜਿਹੇ ਵੱਡੇ ਕੰਮ, ਵੀ ਉਦੋਂ ਦੀਵਾਲੀ ਵੇਲੇ ਸਿਰਫ ਨਾਰਮਲ ਜਿਹੀ ਇੱਕ ਸਾਫ਼ ਸਫਾਈ ਰਹਿ ਜੇ ਕਰਨ ਵਾਲੀ, ਕਿਉਂਕਿ ਉਦੋਂ ਵੀ ਮੈਂ ਹੀ ਕਰਨੀ ਆ ਤੇ ਹੁਣ ਵੀ ਮੈਂ ਹੀ ਕਰਨੀ ਹੈ ਨਾ। ਫਿਰ ਇਸ ਕਰਕੇ ਹੌਲੀ ਹੌਲੀ ਆਰਾਮ ਨਾਲ ਸਫਾਈ ਹੋਈ ਚੱਲੂਗੀ, ਆਪਣੇ ਆਪ ਦੇ ਵਜਨ ਨਹੀਂ ਪਊ, ਬਰਡਨ ਨਹੀਂ ਪਊ, ਕੰਮ ਦਾ ਸਟ੍ਰੈਸ ਨਹੀਂ ਹੋਊਗਾ ਤੇ ਆਰਾਮ ਨਾਲ ਕਰੀ ਚੱਲਾਂਗੇ। ਵਿੱਚ ਇੱਕ ਦੋ ਦਿਨ ਬ੍ਰੇਕ ਲੈ ਲਈ, ਇੱਕ ਦਿਨ ਕੰਮ ਕਰ ਲਿਆ, ਬਸ ਐਂ ਚੱਲ ਹੌਲੀ ਹੌਲੀ ਹੋਈ ਚੱਲੂਗਾ। ਤੇ ਹੁਣ ਆ ਗਏ ਸਾਡੇ ਵਾਲੇ ਰੂਮ ਵਿੱਚ। ਸਾਡੇ ਵਾਲੇ ਰੂਮ ਵਿੱਚ ਜਸਟ ਬਿਸਤਰੇ ਸੀਗੇ ਇੱਕ ਇਹਨਾਂ ਵਿੱਚ, ਉੱਪਰ ਵਾਲੇ ਕੈਬਨਿਟਸ ਵਿੱਚ ਰਜਾਈਆਂ ਸੀਗੀਆਂ ਤੇ ਕੰਬਲ ਸੀਗੇ, ਹੋਰ ਕੋਈ ਜ਼ਿਆਦਾ ਛੋਟਾ ਮੋਟਾ ਸਮਾਨ ਨਹੀਂ ਸੀ। ਦੂਜੇ ਰੂਮ ਵਿੱਚ ਹੈਗਾ ਸੀ ਨਿੱਕਾ ਮੋਟਾ ਸਮਾਨ ਜਿਹਾ, ਤੇ ਇੱਧਰ ਤਾਂ ਸਾ ਮੋਟੇ ਬਿਸਤਰੇ ਸੀਗੇ, ਕੰਬਲ ਸੀ, ਰਜਾਈਆਂ ਸੀਗੀਆਂ। ਤੇ ਉਤਾਰ ਲਏ ਸੀਗੇ। ਉਤਾਰ ਕੇ ਮੈਂ ਕਿਹਾ ਚਲ ਕੈਬਨਿਟਸ ਵਿੱਚੋਂ ਕੱਪੜਾ ਮਰਵਾ ਦਿੰਦੇ, ਕੁਛ ਇੱਕ ਦੋ ਸਿਰਹਾਣੇ ਸੀਗੇ ਐਕਸਟਰਾ, ਇਹੋ ਜਿਹਾ ਕੁਛ ਸੀਗਾ। ਗਿੱਲਾ ਕੱਪੜਾ ਮਾਰਿਆ, ਵਿੱਚ ਸੁੱਕਾ ਮਾਰਿਆ ਤੇ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਸਮਾਨ ਫੜਾ ਰਹੀ ਸੀ। ਮੈਂ ਕਿਹਾ ਹੁਣ ਇਹਨੂੰ ਚਿਣ ਚਿਣ ਕੇ ਧਰੀ ਚੱਲ ਨਾ, ਜਿਹੜਾ ਸੌਖਾ ਲੱਗਦਾ ਕਿ ਉੱਪਰਲੇ ਖਾਨੇ ਚੱਕਣਾ ਉੱਪਰਲੇ 'ਚ ਰਖਾ ਰਹੀ ਸੀ, ਜਿਹੜਾ ਨੀਚੇ ਲੱਗਦਾ ਵੀ ਨੀਚੇ ਸੌਖਾ ਚੱਕਿਆ ਜਾਊਗਾ ਉਹ ਨੀਚੇ ਰਖਾ ਰਹੀ ਸੀਗੀ। ਥੋੜ੍ਹਾ ਜਿਹਾ ਉੱਪਰ ਵਾਲਾ ਸਮਾਨ ਹੋ ਤਾਂ ਔਖਾ ਜਾਂਦਾ ਯੂਜ਼ ਕਰਨਾ, ਪਰ ਚਲੋ ਘੋੜੀ ਵਗੈਰਾ ਜਦੋਂ ਹੁੰਦੀ ਹੈ, ਸਟੈਪ ਹੁੰਦਾ, ਚੱਲ ਫਿਰ ਈਜ਼ੀ ਵੀ ਹੋ ਜਾਂਦਾ। ਬਾਕੀ ਜੋ ਆਪਾਂ ਸਮਾਨ ਵਧੀਆ ਤਰੀਕੇ ਨਾਲ ਰੱਖਿਆ ਹੋਵੇ, ਚਿਣ ਕੇ ਰੱਖਿਆ ਹੋਵੇ, ਫਿਰ ਤਾਂ ਚਲੋ ਯੂਜ਼ ਕਰਨਾ ਕੋਈ ਔਖਾ ਵੀ ਨਹੀਂ ਹੈਗਾ, ਚੱਕ ਵੀ ਹੋ ਜਾਂਦਾ।
ਪਰ ਸਾਫ਼ ਸਫਾਈ ਬਹੁਤ ਜ਼ਰੂਰੀ ਸੀਗੀ। ਚਲੋ ਇਹ ਵੱਡਾ ਕੰਮ ਹੋ ਗਿਆ। ਹੁਣ ਦੋ ਰੂਮਸ ਤੇ ਹੋ ਗਏ ਕੈਬਨਿਟ, ਦੋ ਰੂਮਸ ਤੇ ਰਹਿ ਗਏ, ਚਲੋ ਐਂ ਕਦੇ ਉਹ ਹੋ ਜਾਣਗੇ। ਤੇ ਉਸ ਤੋਂ ਬਾਅਦ ਮੈਂ ਇਹਨੂੰ ਕਿਹਾ ਸੀ ਪਰਛੱਤੀ ਵੀ ਸਾਫ਼ ਕਰਾਂਗੇ, ਪਰ ਪਰਛੱਤੀ ਦਾ ਜਿੰਮਾ ਫਿਰ ਦਵਿੰਦਰ ਨੇ ਸਾਂਭ ਲਿਆ। ਦਵਿੰਦਰ ਕਹਿੰਦੇ ਚਲੋ ਤੁਸੀਂ ਕਿੱਥੇ ਔਖੀਆਂ ਹੋਵੋਗੀਆਂ, ਉਹ ਮੈਂ ਕਰਵਾ ਦੇਣਾ। ਫਿਰ ਉਹਨਾਂ ਨੇ ਕਰਵਾਤੀ ਸੀ, ਅੱਜ ਹੀ ਕਰਵਾਤੀ ਸੀ। ਮੈਂ ਕਿਹਾ ਸੀ ਚਲੋ ਫੇਰ ਕਰਵਾ ਲਓ, ਕਹਿੰਦੇ ਨਹੀਂ ਮੈਂ ਕਰਵਾਈ ਦੇਣਾ ਅੱਜ ਹੀ। ਤੇ ਇਸ ਤਰ੍ਹਾਂ ਮੈਨੂੰ ਵੀ ਹੈਲਪਰ ਦੀ ਬਹੁਤ ਹੈਲਪ ਮਿਲ ਗਈ। ਇਹ ਸਿਰਫ ਅਸੀਂ ਆਏਂ ਨਹੀਂ ਹੈਗਾ ਵੀ ਇਕੱਲੀ ਇਹਨੇ ਵਿੰਡੋਜ਼ ਤੇ ਡੋਰ ਸਾਫ਼ ਕਰਨੀ, ਕੋਈ ਡਸਟਿੰਗ ਕਰਨੀ ਆ, ਅਸੀਂ ਕੋਈ ਵੀ ਕੰਮ ਇਹ ਤੋਂ ਕਰਵਾ ਲਈਏ ਚਲੋ ਫਿਰ ਜਵਾਬ ਨਹੀਂ ਦਿੰਦੀ, ਕਹਿੰਦੀ ਮੈਂ ਤਾਂ ਕੰਮ ਹੀ ਕਰਨਾ, ਮੈਥੋਂ ਤਾਂ ਕੁਛ ਹੀ ਕਰਵਾ ਲਓ। ਤੇ ਇੰਨਾ ਸਮਾਨ ਦੇਖੋ ਆ ਨਿਕਲਿਆ, ਵਿੱਚੋਂ ਬੁੱਕਸ ਨਿਕਲੀਆਂ ਜੋ ਨਹੀਂ ਚਾਹੀਦੀਆਂ ਸੀ, ਜਗ੍ਹਾ ਰੋਕੀ ਹੋਈ ਸੀ, ਸਾਫ਼ ਸਫਾਈ ਵੀ ਹੋ ਗਈ। ਤੇ ਜਿਹੜਾ ਸਮਾਨ ਬੇਲੋੜਾ ਸੀ, ਯਾਨੀ ਕਿ ਲੋੜ ਨਹੀਂ ਸੀ, ਜਸਟ ਇੱਕ ਜਗ੍ਹਾ ਰੋਕੀ ਪਈ ਸੀ, ਉਹ ਸਮਾਨ ਵੀ ਆਪਣਾ ਨਿਕਲ ਗਿਆ। ਇਹ ਕੁਛ ਬੱਚਿਆਂ ਦੀ ਬੁੱਕਸ ਪਈਆਂ ਸੀ, ਮੇਰੇ ਵੀ ਯਾਦ ਨਹੀਂ ਸੀ, ਨਾ ਮੈਂ ਦੇਖੀਆਂ ਸੀ, ਉੱਪਰ ਵੀ ਪਈਆਂ ਨੇ ਕਿ ਨਾ ਪਈਆਂ ਨੇ, ਪਤਾ ਹੀ ਨਹੀਂ ਸੀ ਮੈਨੂੰ। ਆਪਾਂ ਰੱਖ ਕੇ ਚੀਜ਼ ਭੁੱਲ ਜਾਂਦੇ ਹਾਂ, ਬਸ ਐਂ ਸੀ, ਮੈਂ ਵੀ ਰੱਖ ਕੇ ਭੁੱਲ ਗਈ, ਪਤਾ ਹੀ ਨਹੀਂ ਸੀ, ਦੇਖਿਆ ਹੀ ਨਹੀਂ ਸੀ ਕਦੇ ਬੁੱਕਸ ਪਈਆਂ ਕਿ ਨਾ ਪਈਆਂ, ਪਤਾ ਹੀ ਨਹੀਂ ਸੀਗਾ। ਤੇ ਇਹ ਵੀ ਨਿਕਲ ਗਈਆਂ, ਕੱਢਤੀਆਂ ਬੁੱਕਸ ਹੁਣ।
ਟਾਈਮ ਹੋ ਗਿਆ ਪੌਣੇ ਚਾਰ ਦਾ ਤੇ ਇੱਧਰ ਬਣ ਰਹੀ ਹੈ ਮੇਰੀ ਤੇ ਦਵਿੰਦਰ ਦੀ ਚਾਹ। ਹੈਲਪਰ ਚਲੀ ਗਈ ਆਪਣਾ ਕੰਮ ਕਰਕੇ, ਤੁਹਾਨੂੰ ਪੀਂਦੇ ਚਾਹ। ਕੰਮ ਬਹੁਤ ਵੱਡਾ ਹੋ ਗਿਆ, ਥੋੜ੍ਹੀ ਤਸੱਲੀ ਮਿਲੀ ਦਿਲ ਨੂੰ ਵੀ ਹਾਂ ਕੰਮ ਹੋ ਗਿਆ, ਸਫਾਈ ਹੋ ਗਈ, ਕਿਉਂਕਿ ਇਹ ਸਫਾਈ ਸਾਲ 'ਚ ਇੱਕ ਵਾਰ ਹੁੰਦੀ ਹੈ। ਤੇ ਹੁਣ ਪੀਂਦੇ ਹਾਂ ਚਾਹ, ਚਾਹ ਚਾਹ ਚਾਹ, ਸਟਰੋਂਗ ਜਿਹੀ ਚਾਹ, ਲਾਲ ਜਿਹੀ ਹੋ ਜਾਂਦੀ ਕੱਢ ਕੱਢ ਕੇ, ਜਦ ਤੱਕ ਲਾਲ ਜਿਹੀ ਨਾ ਹੁੰਦੀ ਉਦੋਂ ਤੱਕ ਐਂ ਲੱਗਦਾ ਵੀ ਨਹੀਂ ਹਾਲੇ ਪੱਕੀ ਨਹੀਂ, ਕੱਚੀ ਹੈ ਚਾਹ। ਮੈਂ ਤਾਂ ਕਈ ਉਬਾਲੇ ਦੇ ਕੇ ਫੇਰ ਪਕਾਉਂਦੀ ਹੁੰਦੀ ਹਾਂ, ਲਾਲ ਜਿਹੀ ਹੋ ਜਾਂਦੀ ਰਿੱਝ ਕੇ।
ਚਾਹ ਪੀਣ ਤੋਂ ਬਾਅਦ ਦਵਿੰਦਰ ਪਰਛੱਤੀ ਦੀ ਸਫਾਈ ਕਰਵਾਉਣ ਲੱਗੇ ਸੀ ਨਿੰਮੇ ਤੇ ਬਾਬਾ ਜੀ ਤੋਂ। ਦੋਨੇ ਨੌਕਰਾਂ ਨੂੰ ਘਰੇ ਬੁਲਾ ਲਿਆ ਸੀਗਾ ਤੇ ਵੀ ਸਫਾਈ ਕਰਾ ਰਹੇ, ਸਮਾਨ ਸਾਰਾ ਨੀਚੇ ਉਤਾਰੇ ਦੋਨਾਂ ਜਣਿਆਂ ਨੇ। ਨੀਚੇ ਉਤਾਰ ਕੇ ਸਮਾਨ ਦੀ ਛਾਂਟੀ ਹੋ ਗਈ, ਜਿਹੜਾ ਕੋਈ ਨਹੀਂ ਚਾਹੀਦਾ ਸੀ ਕੱਢਤਾ ਤੇ ਜਿਹੜਾ ਲੋੜ ਵਾਲਾ ਸੀ ਚਲੋ ਰੱਖ ਲਿਆ। ਐਂ ਕਰਕੇ ਸਫਾਈ ਵੀ ਹੋ ਗਈ ਤੇ ਸਮਾਨ ਦੀ ਸੈਟਿੰਗ ਵੀ ਹੋ ਗਈ ਤੇ ਬੇਲੋੜਾ ਸਮਾਨ ਨਿਕਲ ਵੀ ਗਿਆ। ਤੇ ਮੈਂ ਤਾਂ ਸੋਚਿਆ ਨਹੀਂ ਸੀਗਾ ਅੱਜ ਇੰਨਾ ਕੰਮ ਹੋ ਜਾਊਗਾ। ਤੇ ਉੱਪਰ ਲੱਗ ਰਿਹਾ ਸੀ ਝਾੜੂ, ਝਾੜੂ ਲਗਾਇਆ, ਫਿਰ ਪੋਚਾ ਲਗਾਇਆ, ਸਾਫ ਸਫਾਈ ਕਰਕੇ ਦੁਬਾਰੇ ਫੇਰ ਸਾਰਾ ਸਮਾਨ ਵਾਪਸ ਟਿਕਾਇਆ। ਸਮਾਨ ਸਾਰਾ ਨੀਚੇ ਉਤਾਰ ਲਿਆ ਸੀ, ਮੋਟਾ ਮੋਟਾ ਸਮਾਨ ਸੀ, ਬਹੁਤ ਜ਼ਿਆਦਾ ਕੋਈ ਬਰੀਕੀ ਸਮਾਨ ਨਹੀਂ ਹੈਗਾ ਸੀਗਾ। ਬਸ ਸਾਰਾ ਘੰਟਾ ਲੱਗਿਆ ਨਹੀਂ ਹੈਗਾ ਸਫਾਈ ਨੂੰ, ਕਿਉਂਕਿ ਬਹੁਤ ਜ਼ਿਆਦਾ ਸਮਾਨ ਨਹੀਂ ਸੀ, ਜੇ ਆਪਾਂ ਕਹੀਏ ਬਹੁਤ ਜ਼ਿਆਦਾ ਵੀ ਪਰਛੱਤੀ ਬਿਲਕੁਲ ਭਰੀ ਪਈ ਸੀ, ਐਂ ਨਹੀਂ ਸੀਗਾ, ਥੋੜ੍ਹਾ ਹੀ ਸਮਾਨ ਸੀਗਾ। ਪਰ ਜੋ ਤੁਹਾਨੂੰ ਸਮਾਨ ਉਰੇ ਦਿਖ ਰਿਹਾ, ਕੁਝ ਐਕਸਟਰਾ ਪੀਪੀਆਂ ਵਗੈਰਾ ਨੇ, ਕੰਟੇਨਰ ਨੇ ਵੱਡੇ, ਟੇਬਲ ਫੈਨ ਹੋ ਗਿਆ, ਕੋਈ ਟੱਬ ਹੋ ਗਿਆ ਬੱਚਿਆਂ ਦੇ, ਕੁਛ ਇਹਦੇ ਵਿੱਚ ਗੇਮਸ ਵਗੈਰਾ ਪਈਆਂ ਨੇ, ਆਹ ਹੋ ਗਿਆ, ਇਹੋ ਜਿਹਾ ਸਮਾਨ ਆ। ਕੁਛ ਤਾਂ ਬੱਚਿਆਂ ਨੂੰ ਸਮਾਨ ਮੈਂ ਬਹੁਤ ਦੇਤਾ, ਕੁਛ ਪਿਆ ਜੋ ਬੱਚੇ ਹਜੇ ਦੇਣ ਨਹੀਂ ਦਿੰਦੇ ਹੈਗੇ, ਕਹਿੰਦੇ ਸਾਡਾ ਸਮਾਨ ਹਜੇ ਰੱਖੋ, ਹਨਾ। ਤੇ ਇਸ ਤਰ੍ਹਾਂ ਦਾ ਕੁਛ ਸਮਾਨ ਸੀ।
ਟਾਈਮ ਹੋ ਗਿਆ ਸਵਾ ਪੰਜ ਦਾ ਤੇ ਇੱਧਰ ਮੈਂ ਸ਼ਾਮ ਦੀ ਮੂੰਗੀ ਦੀ ਦਾਲ ਵੀ ਬਣਾਤੀ, ਧੋਵੀਂ ਮੂੰਗੀ ਦਾਲ ਬਣ ਚੁੱਕੀ ਹੈ। ਆਟਾ ਵੀ ਮੈਂ ਗੁੰਨਤਾ, ਫਿਰ ਮੈਂ ਵਾਕ ਕਰਦੀ ਹਾਂ। ਤੇ ਉੱਧਰ ਦਵਿੰਦਰ ਕਰਾ ਰਹੇ ਨੇ ਹੁਣ ਬਾਹਰ ਵਾਲਾ ਸਟੋਰ ਸਾਫ਼, ਉਹ ਜਿਹੜਾ ਸਾਹਮਣੇ ਸਟੋਰ ਆ ਨਾ ਦਵਿੰਦਰ, ਉਹ ਸਾਫ਼ ਕਰਵਾ ਰਹੇ ਨੇ। ਕਹਿੰਦੇ ਹੁਣ ਮੈਂ ਲੱਗਦੇ ਹੱਥ ਉਹ ਵੀ ਕਰਵਾ ਦਾ ਕਰਵਾ ਦੋ। ਮੈਂ ਚਲੋ ਵਧੀਆ, ਕੋਈ ਕੰਮ ਤਾਂ ਬਣੇ। ਉੱਧਰ ਸਟੋਰ ਦੀ ਹੋ ਰਹੀ ਹੈ ਸਫਾਈ ਹੁਣ।
ਬਾਹਰ ਮੌਸਮ ਇਹੋ ਜਿਹਾ, ਹਵਾ ਚੱਲ ਰਹੀ ਹੈ ਵਿੱਚ, ਹੁਣ ਦੇਖੋ ਧੁੱਪ ਵੀ ਥੋੜ੍ਹੀ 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 ਚਮਕ ਰਹੀ ਹੈ। ਕਦੇ ਬੱਦਲ ਹੋ ਜਾਂਦੇ, ਕਦੇ ਧੁੱਪ ਹੋ ਜਾਂਦੀ, ਕਦੇ ਹਵਾ ਚੱਲ ਪੈਂਦੀ, ਇਸ ਤਰ੍ਹਾਂ ਦਾ ਮੌਸਮ। ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਮੈਂ ਆ ਗਈ ਹੁਣ ਵਾਕ ਕਰਨ। ਮੈਂ ਕਿਹਾ ਵਾਕ ਕਰ ਲਾਂ ਕਿਉਂਕਿ ਮੌਸਮ ਵੀ ਠੀਕ ਹੈ, ਹਜੇ ਬਾਰਿਸ਼ ਨਹੀਂ ਹੋ ਰਹੀ। ਤੇ ਅੰਦਰ ਵੀ ਮੈਂ ਦਾਲ ਸਬਜ਼ੀ ਬਣਾਤੀ, ਆਟਾ ਗੁੰਨਤਾ, ਭਾਂਡੇ ਵਗੈਰਾ ਸਾਫ਼ ਨੇ, ਸਾਰਾ ਕੰਮ ਡਨ ਆ, ਬਸ ਸ਼ਾਮ ਨੂੰ ਫੁਲਕੇ ਬਣਾਉਣੇ ਨੇ। ਅੱਜ ਬਹੁਤ ਦਿਨਾਂ ਬਾਅਦ ਮੂੰਗੀ ਦਾਲ ਬਣਾਈ ਹੈ, ਧੋਵੀਂ ਬਹੁਤ ਦਿਨਾਂ ਬਾਅਦ ਬਣਾਈ ਹੈ। ਅੱਜ ਬੜਾ ਦਿਲ ਕਰ ਰਿਹਾ ਸੀ ਮੂੰਗੀ ਦਾਲ ਖਾਣ ਨੂੰ, ਕਿਉਂਕਿ ਸਵੇਰੇ ਵੀ ਸੁੱਕੀ ਸਬਜ਼ੀ ਸੀ ਆਲੂ ਚੌਲਿਆਂ ਦੀ, ਫਿਰ ਸੁੱਕੀ ਖਾ ਕੇ ਐਂ ਹੁੰਦਾ ਥੋੜ੍ਹੀ ਪਤਲੀ ਜਿਹੀ ਕੋਈ ਦਾਲ ਸਬਜ਼ੀ ਤਰੀ ਵਾਲੀ ਹੋਵੇ ਜਾਂ ਦਾਲ ਹੋਵੇ। ਤੇ ਮੌਸਮ ਹੁਣ ਫੇਰ ਬੱਦਲ ਤੁਰਿਆ ਆਉਂਦਾ, ਦੁਪਹਿਰੇ ਥੋੜ੍ਹੀ ਜਿਹੀ ਧੁੱਪ ਜਿਹੀ ਨਿਕਲੀ ਸੀ, ਸਵੇਰੇ ਵੀ ਬਹੁਤ ਮੀਂਹ ਪਿਆ। ਬਸ ਮੀਂਹ ਪੈ ਰਹੇ ਨੇ, ਹੋਰ ਤਾਂ ਹੁਣ ਕੋਈ ਗੱਲ ਹੀ ਨਹੀਂ ਹੈਗੀ ਮੀਂਹ ਤੋਂ ਬਿਨਾਂ, ਮੀਂਹ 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 ਬਸ। ਚਲੋ ਜੀ, ਹੁਣ ਕਰਦੇ ਹਾਂ ਵੀਡੀਓ the and. ਇਸ ਮੇਰਾ ਅੱਜ ਵਾਲੀ ਵੀਡੀਓ, ਹੋਪ ਸੋ ਤੁਹਾਨੂੰ ਅੱਜ ਅੱਜ ਦਾ ਵਲੌਗ ਅੱਛਾ ਲੱਗਿਆ ਹੋਊਗਾ। ਵਲੌਗ ਅੱਛਾ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੇ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।